Kangna Ranaut ਕੇ ਮੂੰਹ ਪਾ ਇੱਕ ਪੰਜਾਬੀ ਕੁੜੀ ਕਨੀ ਤੇ ਥੱਪੜ ਜੜ ਦਿਆ ਗਿਆ। ਜੀ ਹਾਂ, ਇੱਕ ਪੰਜਾਬੀ ਕੁੜੀ ਨੇ Kangna Ranaut ਕੇ ਮੂੰਹ ਪਾ ਥੱਪੜ ਜੜਤਿਆ। ਦੱਸ ਦਈਏ ਕਿ ਹੁਣੇ ਹੁਣੇ ਮੰਡੀ ਹਿਮਾਚਲ ਤੇ ਐਮਪੀ ਬਣੀ Kangna Ranaut, ਜੋ ਕਿ ਬੀਜੇਪੀ ਕਨੀ ਤੇ ਖੜੀ ਥੀ, ਬੀਜੇਪੀ ਕੀ ਸੀਟ ਪਰ ਲੜ ਰਹੀ ਥੀ, ਉਹ ਜਿੱਤ ਵੀ ਗਈ ਥੀ ਪਿਛਲੇ ਦਿਨੀ ਜਿਹੜੇ ਨਤੀਜੇ ਆਏ ਉਹਨਾਂ ਕੇ ਵਿੱਚ। ਪਰ ਹੁਣ ਨਵੀਂ ਖਬਰ Kangna Ranaut ਕੇ ਗੈਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Kangna Ranaut ਕੇ ਮੂੰਹ ਪਾ ਇੱਕ ਪੰਜਾਬੀ ਕੁੜੀ ਕਨੀ ਤੇ ਥੱਪੜ ਜੜ ਦਿੱਤਾ ਗਿਆ। ਦੱਸ ਦਈਏ ਕਿ Kangna Ranaut Chandigarh airport ਪਾ ਤੇ ਦਿੱਲੀ ਜਾ ਰਹੀ ਥੀ ਔਰ ਜਿੱਥਾ ਕਿ ਚੰਡੀਗੜ੍ਹ ਏਅਰਪੋਰਟ ਕੇ ਉੱਪਰ C I S F ਕੇ ਵਿੱਚ ਇੱਕ ਗਾਰਡ ਵਜੋਂ ਨੌਕਰੀ ਕਰ ਰਹੀ ਥੀ ਪੰਜਾਬੀ ਕੁੜੀ, ਉਸ ਕੁੜੀ ਕਨੀ ਤੇ Kangna Ranaut ਕਾ ਥੱਪੜ ਮਾਰਿਆ ਗਿਆ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੇ Kangna Ranaut ਆ ਜਿਹੜੀ, ਉਹ ਵੀ ਪੰਜਾਬ ਕੇ ਪ੍ਰਤੀ ਬਹੁਤ ਜਿਹੜੀ ਕਿ ਜ਼ਹਿਰੀਲੀ ਸ਼ਬਦਾਵਲੀ ਵਰਤ ਰਹੀ ਥੀ। ਬਹੁਤ ਤਰ੍ਹਾਂ ਕੇ ਇਸ ਤਰ੍ਹਾਂ ਕੇ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਤੀਆਂ ਜਿਹੜੀਆਂ ਕਿ ਪੰਜਾਬ ਕੇ ਲੋਕਾਂ ਕੇ ਵਾਸਤੇ ਬਹੁਤ ਜ਼ਿਆਦਾ ਅਸਹਿ ਤੀਆਂ, ਪੰਜਾਬ ਕੇ ਲੋਕ ਆ ਬਰਦਾਸ਼ਤ ਨਹੀਂ ਕਰ ਸਕੇਂਦੇ। ਸੋ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਗੁੱਸਾ ਦੱਸਿਆ ਜਾ ਰਿਹਾ ਵੀ ਉਹ ਉਸ ਪੰਜਾਬੀ ਕੁੜੀ ਕੇ ਕਨੀ ਤੇ ਕੱਢਿਆ ਗਿਆ ਕਿ ਜਿਸ ਤਰ੍ਹਾਂ ਕਿ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਥੱਪੜ ਮਾਰਿਆ ਗਿਆ Kangna Ranaut ਕੇ ਮੂੰਹ ਪਾ। ਦੱਸ ਦਈਏ ਕਿ ਮੌਜੂਦਾ ਐਮਪੀ ਆ ਹਿਮਾਚਲ ਕੇ ਮੰਡੀ ਤੇ ਇਹ ਮੌਜੂਦਾ ਐਮਪੀ ਆ ਜਿਹੜੇ ਹੁਣੇ ਹੁਣੇ ਜਿੱਤੇ ਆ Kangna Ranaut, ਪਰ ਇੱਕ ਪੰਜਾਬੀ ਕੁੜੀ ਕਨੀ ਤੇ ਹੁਣ Kangna Ranaut ਕੇ ਮੂੰਹ ਪਾ ਥੱਪੜ ਜੜ ਦਿਆ ਗਿਆ। ਦੱਸ ਦਈਏ ਕਿ ਇਹ ਪੰਜਾਬੀ ਕੁੜੀ ਹੈ ਜਿਹੜੀ, ਇਸਕਾ ਨਾਮ Kulwinder Kaur ਦੱਸਿਆ ਜਾ ਰਿਹਾ, ਜੋ ਕਿ C I S F ਕੇ ਵਿੱਚ ਇੱਕ ਗਾਰਡ ਕੇ ਵਜੋਂ ਨੌਕਰੀ ਕਰ ਰਹੀ ਆ। ਜਦ ਹੀ ਉਸਕਾ ਸਾਹਮਣਾ Kangna Ranaut ਕੇ ਗੈਲ ਹੋਇਆ ਚੰਡੀਗੜ੍ਹ ਏਅਰਪੋਰਟ ਪਾ, ਤਾਂ ਉਸ ਪੰਜਾਬ ਕੀ ਧੀ ਕੇ ਵੱਲੋਂ ਜਿਹੜਾ ਕਿ ਥੱਪੜ ਜੜ ਦਿਆ ਗਿਆ Kangna Ranaut ਕੇ ਮੂੰਹ ਪਾ। ਹਾਲਾਂਕਿ ਕਿਸੇ ਵੀ ਤਰ੍ਹਾਂ ਕੇ ਹਿੰਸਾ ਨੂੰ ਅਸੀਂ ਬੜਾਵਾ ਨਹੀਂ ਦਿੰਦੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਉਹ ਗੱਲ ਆ, ਜੋ ਗੁਬਾਰ ਆ ਜਿਹੜਾ ਇੱਕ ਉਹ ਪੰਜਾਬ ਕੀ ਕੁੜੀ ਕੇ ਵਿੱਚ ਜ- ਜਿਹੜਾ ਜਰੀਏ ਨਿਕਲਿਆ, ਉਹ ਪੂਰੇ ਪੰਜਾਬ ਦਾ ਗੁਬਾਰ ਤਾਂ ਜਿਹੜਾ ਪੂਰੇ ਪੰਜਾਬ ਕੇ ਲੋਕਾਂ ਦਾ ਜਿਹੜਾ ਗੁੱਸਾ ਥਾ ਕੰਗਣਾ ਦੇ ਪ੍ਰਤੀ, ਜਿਹੜਾ ਕਿ ਉਸ ਕੁੜੀ ਕੇ ਇੱਕ ਥੱਪੜ ਕੇ ਰੂਪ ਕੇ ਵਿੱਚ ਸਾਹਮਣੇ ਆਇਆ। ਐਮਪੀ ਬਣੀ ਤੀ ਹੁਣੇ ਹੁਣੇ, ਮੰਡੀ ਹੈ ਜਿਹੜੀ ਹਿਮ- ਹਿਮਾਚਲ ਕਾ ਮੰਡੀ ਸ਼ਹਿਰ ਆ, ਉੱਥੇ ਦੇ ਜਿੱਤੀ ਤੀ, ਪਰ ਮੰਡੀ ਕੇ ਵਿੱਚ ਤੇ ਐਮਪੀ ਬਣਦਿਆਂ ਹੀ ਇੱਕ ਪੰਜਾਬ ਕੀ ਧੀ ਕੇ ਵੱਲੋਂ ਇੱਕ ਨਵਾਂ ਜਿਹੜਾ ਕਿ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਉਸਦਾ ਥੱਪੜ ਮਾਰ ਦਿਆ ਗਿਆ Kangna Ranaut ਕਾ। Kangna Ranaut B J P ਕੀ ਸੀਟ ਪਰ ਲੜ ਰਹੀ ਥੀ, ਬੀਜੇਪੀ ਕੀ ਐਮਪੀ ਬਣੀ ਥੀ, ਬੀਜੇਪੀ ਕੀ ਇੱਕ ਜਿਹੜੀ ਸਾਂਸਦ ਆ Kangna Ranaut, ਉਸਕਾ ਇੱਕ ਪੰਜਾਬੀ ਕੁੜੀ ਕੇ ਕਨੀ ਤੇ ਥੱਪੜ ਮਾਰਿਆ ਗਿਆ। ਬਹੁਤ ਬੜੀ ਖਬਰ ਇਸ ਵੇਲੇ ਕੀ ਥਾਰੇ ਗੈਲ ਸਾਂਝੀ ਕਰ ਰਹੇ ਆ, ਕਿਉਂਕਿ ਦੇਖੋ ਇੱਕ ਨਾਰਮਲ ਗੱਲ ਹੈ ਵੀ ਜਦ ਆਪਾਂ ਕਿਸੇ ਨਾ ਕਿਸੇ ਇੱਕ ਕਮਿਊਨਿਟੀ ਪ੍ਰਤੀ ਜਾਂ ਕਿਸੇ ਨਾ ਕਿਸੇ ਇੱਕ ਖਿੱਤੇ ਕੇ ਲੋਕਾਂ ਪ੍ਰਤੀ ਜਾਂ ਕਿਸੇ ਵੀ ਸੂਬੇ ਕੇ ਲੋਕਾਂ ਪ੍ਰਤੀ ਆਪਾਂ ਕੋਈ ਵੀ ਸ਼ਬਦਾਵਲੀ ਬੋਲਾਂਗੇ, ਉਹਨਾਂ ਨੂੰ ਦੁੱਖ ਦੁੱਖ ਦੇਣ ਵਾਲੀ ਸ਼ਬਦਾਵਲੀ ਬੋਲਾਂਗੇ ਜਾਂ ਉਹਨਾਂ ਨੂੰ ਹਰਟ ਕਰਨ ਵਾਲੀ ਸ਼ਬਦਾਵਲੀ ਬੋਲਾਂਗੇ, ਤਾਂ ਉਸਕਾ ਪ੍ਰਤੀਕਰਮ ਅੱਜ ਨਹੀਂ ਤਾਂ ਕੱਲ ਉਹ ਨਿਕਲ ਕੇ ਸਾਹਮਣਾ ਆਵੇਗਾ ਜ਼ਰੂਰ। ਤਾਂ ਉਹੀ ਹੁਣ ਦੇਖਿਆ ਜਾ ਰਿਹਾ ਕਿ Kangna Ranaut ਦਾ ਜਿਹੜਾ ਉਹ ਥੱਪੜ ਇੱਕ ਪੰਜਾਬੀ ਕੁੜੀ ਕੁਲਵਿੰਦਰ ਕੌਰ ਕਨੀ ਤੇ ਮਾਰਿਆ ਗਿਆ, ਤਾਂ ਜੋ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਗੁੱਸਾ ਉਹ ਸਾਹਮਣੇ ਆਇਆ, ਪੰਜਾਬ ਕੇ ਲੋਕਾਂ ਦਾ ਗੁੱਸਾ ਉਹ ਸਾਹਮਣੇ ਆਇਆ, ਕਿਉਂਕਿ ਜਿਹੜੇ Kangna Ranaut ਆ ਉਸ ਕਨੀ ਤੇ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਕਹੀਆਂ ਜਾ ਰਹੀਆਂ ਤੀਆਂ, ਕਿਉਂਕਿ ਕਿਸਾਨੀ ਅੰਦੋਲਨ ਕੇ ਟਾਈਮ ਵੀ ਉਸਨੇ ਕਿਸਾਨਾਂ ਨੂੰ ਬਹੁਤ ਗਲਤ ਬੋਲਿਆ, ਖਾਲਿਸਤਾਨੀ ਕਿਹਾ, ਹੋਰ ਬਹੁਤ ਕੁਝ ਕਿਹਾ, ਮਾਰੀਆਂ ਬੀਬੀਆਂ ਨੂੰ ਗਲਤ ਬੋਲਿਆ ਜਿਹੜੀਆਂ ਕਿਸਾਨੀ ਅੰਦੋਲਨ ਵਿੱਚ ਸ਼ਾਮਲ ਹੋਣ ਗਈਆਂ ਤੀਆਂ ਆ ਇਸਕੇ ਗੈਲ ਗੈਲ। ਫਿਰ ਉਸਨੇ ਬਹੁਤ ਸਾਰੇ ਟਵੀਟ ਇਸ ਤਰ੍ਹਾਂ ਦੇ ਵੀ ਕਰੇ ਜਿਹੜੇ ਕਿ ਸਿੱਧੇ ਸਿੱਧੇ ਤੌਰ 'ਤੇ ਪੰਜਾਬ ਕੇ ਲੋਕਾਂ ਨੂੰ ਬਲੂੰਦਰ ਗਏ ਤੇ ਉਹਨਾਂ ਕੇ ਹਿਰਦੇ ਲੋਕ, ਪੰਜਾਬ ਕੇ ਲੋਕਾਂ ਨੂੰ ਦੁੱਖ ਹੋਵੇਗਾ ਪੜ੍ਹ ਕਾ ਸੁਣ ਕਾ ਵੀ ਯਾਰ ਇੱਕ ਕੋਈ ਬੰਦਾ ਮਾਰੇ ਪ੍ਰਤੀ ਇਸ ਤਰ੍ਹਾਂ ਕਿਉਂ ਬੋਲ ਰਿਹਾ। ਠੀਕ ਹੈ, Kangna Ranaut ਇੱਕ ਐਕਟਰ ਆ, ਅਸੀਂ ਉਸਕੀ ਐਕਟਿੰਗ ਕੀ ਕਦਰ ਕਰੀਏ, ਪਰ ਇਹ ਬਾਤ ਨਹੀਂ ਹੈ ਵੀ ਉਹ ਐਕਟਰ ਹੋਣ ਕੇ ਨਾਤੇ ਹੁਣ ਪੰਜਾਬ ਕੇ ਜਾਂ ਕਿਸੇ ਵੀ ਕਮਿਊਨਿਟੀ ਕੇ ਲੋਕਾਂ ਦੇ ਪ੍ਰਤੀ ਕੋਈ ਗਲਤ ਸ਼ਬਦਾਵਲੀ ਬੋਲੇਗੀ ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਫਿਰ ਪੰਜਾਬ ਕੇ ਲੋਕਾਂ ਦਾ ਵਿਰੋਧ ਵੀ ਤਾਂ Kangna Ranaut ਦੀਆਂ ਫਿਲਮਾਂ ਨੂੰ ਲੈ ਕੇ ਵੀ ਵਿਰੋਧ ਹੋਇਆ। ਤਾਂ ਪਿੱਛਾ ਜੇ ਇੱਕ Kangna Ranaut ਕੀ ਜਿਹੜੀ ਫਿਲਮ ਆਈ ਤੀ ਉਹ ਵੀ ਨਹੀਂ ਚੱਲੀ। ਹੁਣ ਪਿੱਛਾ ਜੇ ਬਾਈ ਸ਼ੁਭ ਹੈ ਜਿਹੜਾ ਇੱਕ ਗਾਣਾ ਗਾਣ ਵਾਲਾ, ਸ਼ੁਭ ਨੇ ਵੀ ਫਿਰ Kangna Ranaut ਜੀ ਆਪਾਂ ਨੂੰ ਪਤਾ ਹੀ ਆ। ਤਾਂ ਉਸ ਤੋਂ ਬਾਅਦ ਹੁਣ ਜਦ ਜਮੀ ਹੱਦ ਹੋ ਗਈ, ਲਾਲਾ ਵੀ Kangna Ranaut ਨੂੰ ਐਮਪੀ ਕੀ ਟਿਕਟ ਦਈ ਆ ਬੀਜੇਪੀ ਨੇ, ਤਾਂ ਫਿਰ ਪੰਜਾਬ ਕੇ ਲੋਕਾਂ ਨੂੰ ਕਲੀਅਰ ਹੋ ਗਿਆ ਤਾਂ ਵੀ Kangna Ranaut ਇੰਨੇ ਸਮੇਂ ਤੇ ਪੰਜਾਬ ਕਨੀ ਜਾਂ ਪੰਜਾਬ ਕੇ ਪ੍ਰਤੀ ਜ਼ਹਿਰ ਕਿਉਂ ਉਗਲ ਰਹੀ ਆ। ਤਾਂ ਉਸ ਤੋਂ ਬਾਅਦ ਫਿਰ ਹੁਣ ਕਿਤੇ ਨਾ ਕਿਤੇ ਜੋ ਸਾਰਾ ਕੁਝ ਇਕੱਠਾ ਹੋ ਗਿਆ, ਜੋ ਇੱਕ ਗੁਬਾਰ, ਜੋ ਗੁੱਸਾ ਪੰਜਾਬ ਕੇ ਲੋਕਾਂ ਦਾ ਉਸ ਥੱਪੜ ਕੇ ਰੂਪ ਮਾ ਸਾਹਮਣਾ ਆਇਆ ਦੇਖਿਆ ਜਾ ਰਿਹਾ, ਜੋ ਹੀ ਕਾਰਨ ਦੱਸਿਆ ਜਾ ਰਿਹਾ ਕਿ ਉਸ ਪੰਜਾਬ ਕੀ ਕੁੜੀ ਕੇ ਦਿਲ ਮਾ ਗੁੱਸਾ ਤਾਂ ਪੰਜਾਬ ਕੇ ਪ੍ਰਤੀ ਸ਼ਬਦਾਵਲੀ ਹੈ ਜਿਹੜੀ ਬੋਲੀ ਗਈ ਸੀ Kangna Ranaut ਕੇ ਕਨੀ ਤੇ, ਔਰ ਪੰਜਾਬ ਕੇ ਲੋਕਾਂ ਕੇ ਪ੍ਰਤੀ ਜਿਹੜੇ ਸ਼ਬਦ ਮੰਦੀ ਸ਼ਬਦਾਵਲੀ ਬੋਲੀ ਗਈ ਸੀ, ਉਸ ਕਰਕੇ ਹੁਣ ਕੁਲਵਿੰਦਰ ਕੌਰ ਨੇ ਜਿਹੜੀ ਕਿ C I S F Ki guard ਤੀ ਉਸ ਕਨੀ ਤੇ ਥੱਪੜ ਮਾਰ ਦਿਆ ਗਿਆ Kangna Ranaut ਕਾ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਮੌਕੇ ਪਾ ਜਿਹੜੇ Kangna Ranaut ਕੇ ਗੈਲ ਕੇ ਬੰਦੇ ਤੇ ਉਹਨਾਂ ਕਨੀ ਤੇ ਵੀ ਉਸ ਕੁੜੀ ਦਾ ਥੱਪੜ ਮਾਰਨ ਦੀ ਕੋਸ਼ਿਸ਼ ਕਰੀ ਗਈ, ਪਰ ਵਿੱਚ ਹੋਰ ਜਿਹੜੇ ਸਿਕਿਉਰਿਟੀ ਔਰ ਪੁਲਿਸ ਕਨੀ ਤੇ ਵਿੱਚ ਪੈ ਕਾ ਦੋਹਾਂ ਨੂੰ ਅਲੱਗ-ਅਲੱਗ ਕਰ ਦਿੱਤਾ ਗਿਆ। ਉਸ ਤੋਂ ਬਾਅਦ ਹੁਣ Kangna Ranaut ਤਾਂ ਆਪਣੀ ਫਲਾਈਟ ਲੈ ਕੇ ਚੰਡੀਗੜ੍ਹ ਤੇ ਦਿੱਲੀ ਪਹੁੰਚ ਗਈ, ਪਰ ਉਸ ਕੁੜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਹੁਣ ਜਿਹੜੇ ਮੌਕੇ ਪਰ ਡੀਐਸਪੀ ਆਏ ਤੇ ਉਹਨਾਂ ਕੇ ਕਨੀ ਤੇ ਫਿਲਹਾਲ Kangna Ranaut ਪਰ ਥੱਪੜ ਮਾਰਨ ਵਾਲੀ ਕੁੜੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਉਹ ਕਹਿ ਰਹੇ ਆ ਵੀ ਹਾਲੇ ਤੱਕ ਕੋਈ ਸਬੂਤ ਸਾਹਮਣਾ ਨਹੀਂ ਆਇਆ ਵੀ ਉਹਨਾਂ ਨੇ ਥੱਪੜ ਮਾਰਿਆ ਨਹੀਂ ਮਾਰਿਆ, ਜਾਂ ਕੋਈ ਠੋਸ ਵਜ੍ਹਾ ਕੀ ਥੀ ਥੱਪੜ ਮਾਰਨ ਦੀ, ਇਸ ਤਰ੍ਹਾਂ ਦਾ ਕੁਝ ਵੀ ਸਾਹਮਣਾ ਨਹੀਂ ਆਇਆ, ਜਿਸ ਕਰਕੇ ਜਿਹੜੇ ਕਿ ਉਸ ਕੁੜੀ ਨੂੰ ਫਿਲਹਾਲ ਕੇ ਵਾਸਤੇ ਗ੍ਰਿਫਤਾਰ ਕਰ ਲਿਆ ਗਿਆ, ਪਰ ਅੱਗਾ ਜਿਹੜੀ ਕਾਰਵਾਈ ਆ ਉਹ ਪੁਲਿਸ ਸਾਰੇ ਕਾਰਨ ਸਬੂਤ ਸਾਰਾ ਕੁਝ ਦੇਖ ਕੇ, ਅੱਗਾ ਮੌਕੇ ਨੂੰ ਦੇਖ ਕੇ ਕਾਰਵਾਈ ਆ ਜਿਹੜੀ ਪੁਲਿਸ ਉਹ ਕਰੇਗੀ। ਪਰ ਹੁਣ ਅਸੀਂ ਥਾਰੀ ਰਾਏ ਲੈਣਾ ਚਾਹਾਂਗੇ ਵੀ ਤੁਸੀਂ ਦੱਸੋ ਵੀ ਜੋ ਅ, ਉਸ ਕੁੜੀ ਨੇ, ਕੁਲਵਿੰਦਰ ਕੌਰ ਨੇ ਉਸ Kangna Ranaut ਦਾ ਥੱਪੜ ਮਾਰਿਆ, ਥਾਰੀ ਇਸ ਮਾਮਲੇ ਕੇ ਬਾਰੇ ਮੈਂ ਕੀ ਰਾਏ ਆ? ਤੁਸੀਂ ਛੇਤੀ ਤੇ ਛੇਤੀ ਕਮੈਂਟ ਬਾਕਸ ਮਾ ਆਪਣੇ ਕਮੈਂਟ ਕਰਕੇ ਜਿਹੜੀ ਰਾਏ ਜ਼ਰੂਰ ਦਿਓ ਵੀ ਜੋ ਕੁਛ ਜੋ ਹੋਇਆ ਇਸਕੀ ਘਟਨਾ ਕੇ ਬਾਰੇ ਮੈਂ ਥਾਰੀ ਆਪਣੀ ਕੀ ਰਾਏ ਆ। ਬਾਕੀ ਹੋਰ ਖਬਰਾਂ ਵਾਸਤੇ ਜਾਂ ਇੰਟਰਵਿਊ ਵਾਸਤੇ ਜੁੜੇ ਰਹੋ Puadh Web tv ਕੇ ਗੈਲ। ਸਤਿ ਸ਼੍ਰੀ ਅਕਾਲ।